ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਘਰ ਵਿੱਚ ਬਹੁਤ ਹੀ ਟੇਸਟੀ ਜਿਹੜੀ ਹੈ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇਸ ਨੂੰ ਬਣਾਉਣ ਦੇ ਲਈ ਜਿਹੜੀ ਆਪਾਂ ਨੂੰ ਆਲੂ ਤੇ ਗੋਭੀ ਦੀ ਜ਼ਰੂਰਤ ਪਵੇਗੀ। ਗੋਭੀ ਨੂੰ ਜਿਹੜਾ ਹੈ ਕਿ ਆਪਾਂ ਪਹਿਲਾਂ ਮੋਟੇ-ਮੋਟੇ ਫੁੱਲਾਂ ਨੂੰ ਉਤਾਰ ਲਵਾਂਗੇ। ਉਤਾਰ ਕੇ ਉਹਨਾਂ ਨੂੰ ਸਾਈਡ ਤੇ ਰੱਖਾਂਗੇ ਕਿ ਆਪਾਂ ਚੈੱਕ ਕਰਾਂਗੇ ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੀੜਾ ਵਗੈਰਾ ਜਿਹੜਾ ਉਹ ਨਾ ਹੋਵੇ, ਕਿਉਂਕਿ ਕਈ ਵਾਰੀ ਗੋਭੀ ਦੇ ਵਿੱਚ ਜਿਹੜਾ ਕੀੜਾ ਵਗੈਰਾ ਹੁੰਦਾ। ਇਸ ਕਰਕੇ ਇਸ ਨੂੰ ਆਪਾਂ ਪਹਿਲਾਂ ਮੋਟੇ ਸਾਈਜ਼ ਦੇ ਵਿੱਚ ਕੱਟ ਕੇ ਸਾਈਡ ਤੇ ਰੱਖ ਲਵਾਂਗੇ। ਸਾਰੀ ਗੋਭੀ ਨੂੰ ਇਸੇ ਤਰੀਕੇ ਨਾਲ ਆਪਾਂ ਸਾਈਡ ਤੇ ਕਰਕੇ ਤਿਆਰ ਕਰ ਲਿਆ ਹੈ। ਹੁਣ ਇਸ ਨੂੰ ਜਿਹੜਾ ਆਪਾਂ ਕਰ ਦੀ ਮਦਦ ਦੇ ਨਾਲ ਇਸ ਦੇ ਜਿਹੜੇ ਫੁੱਲ ਆ ਉਹ ਆਪਾਂ ਜਿਹੜੇ ਨੇ ਮੀਡੀਅਮ ਸਾਈਜ਼ ਦੇ ਰੱਖ ਕੇ ਉਹਨਾਂ ਨੂੰ ਕੱਟ ਲਵਾਂਗੇ। ਬਹੁਤ ਜ਼ਿਆਦਾ ਮੋਟੇ ਸਾਈਜ਼ ਦੇ ਵਿੱਚ ਨਹੀਂ ਕੱਟਣੇ, ਇਸ ਨੂੰ ਆਪਾਂ ਮੀਡੀਅਮ ਸਾਈਜ਼ ਦੇ ਵਿੱਚ ਰੱਖਾਂਗੇ। ਸਾਰੀ ਗੋਭੀ ਨੂੰ ਇਸੇ ਤਰੀਕੇ ਹੀ ਆਪਾਂ ਜਿਹੜਾ ਮੀਡੀਅਮ ਸਾਈਜ਼ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ। ਕਈ ਵਾਰੀ ਫੁੱਲ ਤੋਂ ਸਿੱਧਾ ਕੱਟਣ ਦੇ ਨਾਲ ਕਿਸੇ ਨੂੰ ਕੱਟਣ ਦੇ ਵਿੱਚ ਔਖਾ ਲੱਗਦਾ ਹੈ, ਇਸ ਕਰਕੇ ਮੈਂ ਇਹਨਾਂ ਨੂੰ ਤੁਹਾਨੂੰ ਇਸ ਦਾ ਕੱਟਣ ਦਾ ਸੌਖਾ ਤਰੀਕਾ ਦੱਸਦੀ ਹਾਂ ਕਿ ਆਪਾਂ ਪਹਿਲਾਂ ਇਸ ਨੂੰ ਫੁੱਲ ਤੋਂ ਸੈਪਰੇਟ ਕਰਕੇ ਫਿਰ ਇਸ ਤਰੀਕੇ ਨਾਲ ਜਿਹੜਾ ਆਪਾਂ ਕੱਟ ਸਕਦੇ ਹਾਂ। ਸਾਰੀ ਗੋਭੀ ਜਿਹੜੀ ਹੈ ਆਪਣੀ ਕੱਟ ਕੇ ਰੈਡੀ ਆ। ਹੁਣ ਆਪਾਂ ਜਿਹੜੇ ਨੇ ਆਲੂ ਲਵਾਂਗੇ। ਆਲੂਆਂ ਨੂੰ ਵੀ ਆਪਾਂ ਪਹਿਲਾਂ ਪੀਲਰ ਦੀ ਮਦਦ ਦੇ ਨਾਲ ਛਿੱਲ ਲਵਾਂਗੇ। ਤੁਸੀਂ ਆਪਦੀ ਮਰਜ਼ੀ ਨਾਲ ਜਿੰਨੇ ਵੀ ਆਲੂ ਚਾਹੋ ਐਡ ਕਰ ਸਕਦੇ ਹੋ। ਮੈਂ ਇੱਥੇ ਤਿੰਨ ਆਲੂ ਦਾ ਜਿਹੜਾ ਜੂਸ ਕਰ ਰਹੀ ਹਾਂ। ਆਲੂ ਆਪਾਂ ਬਹੁਤ ਧਿਆਨ ਦੇ ਨਾਲ ਪੀਲ ਕਰਾਂਗੇ ਕਿਉਂਕਿ ਇਸੇ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਛਿੱਲ ਵਗੈਰਾ ਜਿਹੜੀ ਉੱਪਰ ਨਾ ਰਹਿ ਸਕੇ। ਸਾਰੇ ਆਲੂਆਂ ਨੂੰ ਹੀ ਆਪਾਂ ਇਸੇ ਤਰੀਕੇ ਨਾਲ ਜਿਹੜਾ ਪੀਲ ਕਰ ਲਵਾਂਗੇ।
ਤੁਸੀਂ ਕੋਈ ਵੀ ਜਾਂ ਰੈੱਡ ਆਲੂ ਜਾਂ ਵਾਈਟ ਆਲੂ ਵੀ ਲੈ ਸਕਦੇ ਹੋ। ਮੈਂ ਇੱਥੇ ਵਾਈਟ ਆਲੂ ਲਏ ਨੇ। ਵਾਈਟ ਆਲੂ ਜਿਹੜੇ ਨੇ ਉਹ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਤੁਸੀਂ ਆਪਦੀ ਮਰਜ਼ੀ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਆਲੂ ਲੈ ਸਕਦੇ ਹੋ। ਹੁਣ ਇਹਨਾਂ ਨੂੰ ਜਿਹੜਾ ਆਪਾਂ ਸਾਰੇ ਆਲੂਆਂ ਨੂੰ ਛਿੱਲ ਲਿਆ ਸੀਗਾ, ਛਿੱਲ ਕੇ ਹੁਣ ਇਹਨਾਂ ਨੂੰ ਸੈਂਟਰ 'ਚ ਕੱਟ ਲਗਾ ਕੇ ਮੀਡੀਅਮ ਸਾਈਜ਼ ਦੇ ਵਿੱਚ ਰੱਖ ਕੇ ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਬਹੁਤ ਜ਼ਿਆਦਾ ਮੋਟੇ ਆਲੂ ਨਹੀਂ ਰੱਖਣੇ ਆਪਾਂ, ਜਿੰਨਾ ਹੋ ਸਕਦਾ ਹੈ ਉਨਾ ਹੀ ਇਹਨਾਂ ਨੂੰ ਆਪਾਂ ਜਿਹੜੇ ਮੀਡੀਅਮ ਸਾਈਜ਼ ਦੇ ਵਿੱਚ ਰੱਖ ਕੇ ਕੱਟਾਂਗੇ। ਜੇ ਮੋਟੇ ਆਲੂ ਆਪਾਂ ਰੱਖਾਂਗੇ ਤਾਂ ਉਹ ਜਲਦੀ ਗਲਣਗੇ ਨਹੀਂ। ਇਸ ਤਰੀਕੇ ਨਾਲ ਜਿਵੇਂ ਹੀ ਆਪਾਂ ਗੋਭੀ ਦਾ ਸਾਈਜ਼ ਰੱਖਿਆ ਹੈ, ਉਵੇਂ ਹੀ ਆਪਾਂ ਆਲੂਆਂ ਦਾ ਸਾਈਜ਼ ਰੱਖਾਂਗੇ। ਸਾਰੇ ਆਪਣੇ ਆਲੂ ਤੇ ਗੋਭੀ ਜਿਹੜੇ ਨੇ ਉਹ ਕੱਟ ਕੇ ਰੈਡੀ ਆ। ਹੁਣ ਇਸ ਦੇ ਤੜਕੇ ਵਾਸਤੇ ਆਪਾਂ ਜਿਹੜੇ ਨੇ ਪਿਆਜ਼ ਲਵਾਂਗੇ। ਮੈਂ ਇੱਥੇ ਇੱਕ ਪਿਆਜ਼ ਦਾ ਯੂਜ਼ ਕਰ ਰਹੀ ਹਾਂ। ਉਸ ਨੂੰ ਆਪਾਂ ਜਿਹੜਾ ਛਿੱਲ ਲਵਾਂਗੇ ਪਹਿਲਾਂ। ਛਿੱਲਣ ਤੋਂ ਬਾਅਦ ਉਸ ਨੂੰ ਆਪਾਂ ਜਿਹੜਾ ਵਾਸ਼ ਕਰ ਲਵਾਂਗੇ। ਵਾਸ਼ ਕਰਕੇ ਆਪਾਂ ਉਸ ਨੂੰ ਸੈਂਟਰ ਚੋਂ ਕੱਟ ਲਗਾ ਕੇ ਉਸ ਨੂੰ ਬਰੀਕ ਬਰੀਕ ਚੌਪ ਕਰ ਲਵਾਂਗੇ। ਇਸ ਦਾ ਆਪਾਂ ਪੇਸਟ ਨਹੀਂ ਬਣਾਵਾਂਗੇ, ਇਸ ਨੂੰ ਸਿਰਫ ਆਪਾਂ ਚੌਪ ਕਰਾਂਗੇ। ਪਹਿਲਾਂ ਆਪਾਂ ਦੂਸਰੇ ਜਿਹੜਾ ਹਾਫ ਪਿਆਜ਼ ਬਚਿਆ ਸੀਗਾ ਉਸ ਨੂੰ ਵੀ ਆਪਾਂ ਇਸੇ ਤਰੀਕੇ ਜਿਹੜਾ ਸੈਂਟਰ ਚੋਂ ਕੱਟ ਲਗਾ ਲਿਆ ਤੇ ਹੁਣ ਆਪਾਂ ਵੱਡੇ ਨਾਈਫ ਦੇ ਨਾਲ ਇਹਨਾਂ ਨੂੰ ਜਿਹੜਾ ਈਜ਼ੀ ਹੁੰਦਾ ਆਪਾਂ ਨੂੰ ਇਹਨਾਂ ਨੂੰ ਕੱਟ ਲਗਾਉਣਾ। ਪਿਆਜ਼ ਆ ਜਿਹੜਾ ਬਿਲਕੁਲ ਆਪਣਾ ਕੱਟ ਕੇ ਰੈਡੀ ਆ। ਹੁਣ ਦੂਸਰਾ ਬਚਿਆ ਹੋਇਆ ਪਿਆਜ਼ ਵੀ ਇਸੇ ਤਰੀਕੇ ਆਪਾਂ ਕੱਟ ਲਵਾਂਗੇ। ਹੁਣ ਆਪਾਂ ਜਿਹੜਾ ਟਮਾਟਰ ਲਵਾਂਗੇ। ਟਮਾਟਰ ਨੂੰ ਇਸੇ ਤਰੀਕੇ ਹਾਫ ਸਾਈਜ਼ ਦੇ ਵਿੱਚ ਕਰਕੇ ਆਪਾਂ ਜਿਹੜਾ ਬਰੀਕ ਬਰੀਕ ਚੌਪ ਕਰਾਂਗੇ। ਟਮਾਟਰ ਦਾ ਸਾਈਜ਼ ਵੀ ਆਪਾਂ ਮੋਟਾ ਨਹੀਂ ਰੱਖਣਾ, ਜਿਵੇਂ ਆਪਾਂ ਅਨੀਅਨ ਨੂੰ ਕੱਟਿਆ ਸੀਗਾ ਇਵੇਂ ਹੀ ਆਪਾਂ ਟਮਾਟਰ ਨੂੰ ਕੱਟਾਂਗੇ। ਤੁਸੀਂ ਦੇਖ ਸਕਦੇ ਹੋ, ਇਦਾਂ ਹੀ ਆਪਾਂ ਟਮਾਟਰ ਦਾ ਸਾਈਜ਼ ਰੱਖਣਾ ਹੈ।
ਜੋ ਵੀ ਇੰਗਰੀਡੀਐਂਟ ਆਪਾਂ ਨੂੰ ਆਲੂ ਗੋਭੀ ਦੇ ਲਈ ਚਾਹੀਦੇ ਨੇ, ਸਾਰੇ ਆਪਾਂ ਕੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਜਿਹੜਾ ਇਸ ਨੂੰ ਕੁੱਕ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਭ ਕੁਝ ਆਪਾਂ ਕੱਟ ਲਿਆ, ਆਲੂ, ਪਿਆਜ਼, ਗੋਭੀ। ਜੇ ਕੋਈ ਵੀ ਪੀਸ ਆਪਣਾ ਮੋਟਾ ਰਹਿ ਜਾਏ ਤਾਂ ਇਸ ਤਰੀਕੇ ਆਪਾਂ ਨਾਈਫ ਦੇ ਨਾਲ ਦੁਬਾਰਾ ਉਸ ਨੂੰ ਚੌਪ ਕਰ ਲਵਾਂਗੇ। ਹੁਣ ਆਪਾਂ ਇਹ ਤੜਕਾ ਤਿਆਰ ਕਰਾਂਗੇ। ਤੜਕੇ ਵਾਸਤੇ ਇੱਕ ਪੈਨ ਦੇ ਵਿੱਚ ਆਪਾਂ ਜਿਹੜਾ ਤੇਲ ਗਰਮ ਕਰਕੇ ਦੇਖਾਂਗੇ। ਹੁਣ ਇਸ ਦੇ ਵਿੱਚ ਆਪਾਂ ਜੀਰਾ ਐਡ ਕਰਾਂਗੇ। ਜੀਰੇ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਵਾਸਤੇ ਭੁੰਨਾਂਗੇ, ਜਦੋਂ ਤੱਕ ਆਪਣਾ ਜੀਰਾ ਜਿਹੜਾ ਕਲਰ ਚੇਂਜ ਨਹੀਂ ਹੁੰਦਾ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਨੇ ਪਿਆਜ਼ ਤੇ ਟਮਾਟਰ ਐਡ ਕਰਾਂਗੇ। ਤੇ ਇਹਨਾਂ ਨੂੰ ਆਪਾਂ ਜਿਹੜਾ ਮਿਕਸ ਕਰਾਂਗੇ। ਜਦੋਂ ਤੱਕ ਆਪਣੇ ਪਿਆਜ਼ ਦਾ ਕਲਰ ਚੇਂਜ ਨਹੀਂ ਹੁੰਦਾ, ਉਦੋਂ ਤੱਕ ਆਪਾਂ ਇਸ ਨੂੰ ਭੁੰਨਦੇ ਜਾਵਾਂਗੇ। ਪਾਣੀ ਤਾਂ ਆਪਾਂ ਬਿਲਕੁਲ ਐਡ ਨਹੀਂ ਕਰਨਾ ਇਸ ਦੇ ਵਿੱਚ। ਕਈ ਜਾਣੇ ਇਸ ਨੂੰ ਜਲਦੀ ਮੈਸ਼ ਕਰਨ ਵਾਸਤੇ ਇਸ ਵਿੱਚ ਜਿਹੜਾ ਥੋੜ੍ਹਾ ਜਿਹਾ ਪਾਣੀ ਵੀ ਐਡ ਕਰ ਦਿੰਦੇ ਨੇ ਲਾਸਟ 'ਤੇ ਆ ਕੇ, ਪਰ ਆਪਾਂ ਇਸ ਵਿੱਚ ਪਾਣੀ ਐਡ ਨਹੀਂ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਇੱਕ ਟੇਬਲ ਸਪੂਨ ਦੇ ਕਰੀਬ ਜਿਹੜਾ ਨਮਕ ਐਡ ਕੀਤਾ। ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਪਿਆਜ਼ ਤੇ ਟਮਾਟਰ ਨੇ, ਉਹਨਾਂ ਨੇ ਹਲਕਾ ਹਲਕਾ ਤੇਲ ਛੱਡਣਾ ਸ਼ੁਰੂ ਕਰ ਦਿੱਤਾ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਨੇ ਜਿੰਜਰ ਗਾਰਲਿਕ ਪੇਸਟ ਐਡ ਕੀਤੀ ਹੈ, ਛੋਟਾ ਚਮਚ, ਉਹ ਵੀ ਆਪਾਂ half ginger garlic spoon add ਕੀਤੀ ਹੈ। ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ, ਕਿਉਂਕਿ ਆਪਣੀ ਆਲੂ ਗੋਭੀ ਦੀ ਕੁਆਂਟੀਟੀ ਉਨੀ ਸੀਗੀ, ਇਸ ਕਰਕੇ ਆਪਾਂ ਇੰਨੀ ਹੀ ਜਿਹੜੀ ਹੈ ਜਿੰਜਰ ਗਾਰਲਿਕ ਪੇਸਟ ਐਡ ਕਰਾਂਗੇ। ਹੁਣ ਆਪਣਾ ਮਸਾਲਾ ਭੁੱਜ ਕੇ ਤਿਆਰ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਨੇ ਆਪਣੇ ਮਸਾਲੇ ਐਡ ਕਰਾਂਗੇ। ਆਪਾਂ ਬੇਸਿਕ ਮਸਾਲੇ ਯੂਜ਼ ਕੀਤੇ ਨੇ, ਹਲਦੀ ਹੋ ਗਈ, ਲਾਲ ਮਿਰਚ, ਗਰਮ ਮਸਾਲਾ ਤੇ ਧਨੀਆ ਪਾਊਡਰ ਐਡ ਕੀਤਾ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰਾਂਗੇ।
ਜਦੋਂ ਤੱਕ ਇਹ ਹਲਕਾ ਜਿਹਾ ਤੇਲ ਨਹੀਂ ਛੱਡਦੇ, ਉਦੋਂ ਤੱਕ ਆਪਾਂ ਇਸ ਵਿੱਚ ਗੋਭੀ ਐਡ ਨਹੀਂ ਕਰਾਂਗੇ। ਦੋ ਮਿੰਟ ਹੋ ਚੁੱਕੇ ਨੇ। ਹੁਣ ਇਸ ਵਿੱਚ ਆਪਾਂ aloogobi ਐਡ ਕੀਤੀ ਹੈ ਤੇ ਇਸ ਨੂੰ ਆਪਾਂ ਮਿਕਸ ਕਰਾਂਗੇ, ਕਿਉਂਕਿ ਆਪਾਂ aloogobi ਨੂੰ ਹੁਣੇ ਹੀ ਧੋਤਾ ਸੀਗਾ, ਇਸ ਕਰਕੇ ਪਾਣੀ ਛੱਡੂਗੀ। ਇਸ ਤਰੀਕੇ ਨਾਲ ਜਦੋਂ ਇਸ ਦੇ ਵਿੱਚ ਐਡ ਕਰਨਾ ਹੈ, ਉਦੋਂ ਹੀ ਇਸ ਨੂੰ ਆਪਾਂ ਵਾਸ਼ ਕਰਨਾ, ਪਹਿਲਾਂ ਵਾਸ਼ ਨਹੀਂ ਕਰਾਂਗੇ ਆਪਾਂ। ਇਸ ਤਰੀਕੇ ਨਾਲ ਵਾਸ਼ ਕਰ ਲਿਆ। ਹੋਰ ਆਪਾਂ ਐਕਸਟਰਾ ਇਸ ਦੇ ਵਿੱਚ ਪਾਣੀ ਤਾਂ ਬਿਲਕੁਲ ਨਹੀਂ ਐਡ ਕਰਾਂਗੇ। ਹੁਣ ਇਸ ਨੂੰ ਆਪਾਂ ਢੱਕਣ ਲਗਾ ਕੇ ਜਿਹੜਾ ਉਹ ਪਕਾਵਾਂਗੇ। ਇਸ ਤਰੀਕੇ ਨਾਲ ਵਿੱਚੋਂ ਵਿੱਚ ਇਸ ਨੂੰ ਆਪਾਂ ਚੈੱਕ ਕਰਦੇ ਜਾਵਾਂਗੇ। ਦੋ ਤੋਂ ਤਿੰਨ ਮਿੰਟ ਬਾਅਦ ਆਪਾਂ ਇਸ ਨੂੰ ਫੇਰ ਚੈੱਕ ਕੀਤਾ। ਤੁਸੀਂ ਦੇਖ ਸਕਦੇ ਹੋ ਇਸਨੇ ਹਲਕਾ ਹਲਕਾ ਪਾਣੀ ਛੱਡਿਆ। ਹਜੇ ਆਪਣੀ ਗੋਭੀ ਜਿਹੜੀ ਨੇ ਉਹ ਕੱਚੀ ਨੇ, ਇਸ ਨੂੰ ਹੋਰ ਟਾਈਮ ਵਾਸਤੇ ਆਪਾਂ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਇਸਨੇ ਜਿਹੜਾ ਕਾਫੀ ਜ਼ਿਆਦਾ ਪਾਣੀ ਛੱਡ ਚੁੱਕੀ ਹੈ। ਹੁਣ ਜਦੋਂ ਤੱਕ ਇਹ ਪਾਣੀ ਐਬਜ਼ੌਰਬ ਕਰੂਗੀ ਔਰ ਆਪਣੀ ਜਿਹੜੀ ਗੋਭੀ ਉਹ ਵਧੀਆ ਗਲ ਜੂਗੀ, ਉਦੋਂ ਤੱਕ ਇਸ ਨੂੰ ਆਪਾਂ ਕੁੱਕ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸਨੇ ਸਾਰਾ ਪਾਣੀ ਜਿਹੜਾ ਉਹ ਵਧੀਆ ਤਰੀਕੇ ਨਾਲ ਐਬਜ਼ੌਰਬ ਕਰ ਲਿਆ। ਹੁਣ ਇਸ ਦੇ ਵਿੱਚ ਲਾਸਟ 'ਚ ਆਪਾਂ ਹਰਾ ਧਨੀਆ ਪਾਵਾਂਗੇ, ਨਾਲ ਹੀ ਇਸੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਐਡ ਕਰਾਂਗੇ ਤੇ ਇਸ ਨੂੰ ਮਿਕਸ ਕਰਾਂਗੇ। ਰੈਡੀ ਹੈ ਆਪਣੀ ਬਹੁਤ ਹੀ ਟੇਸਟੀ ਆਲੂ ਗੋਭੀ ਦੀ ਸਬਜ਼ੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।